ਖੈਰ, ਮੈਂ ਇੱਕ ਕੋਠੀ ਦੀ ਗੱਲ ਕਰ ਰਿਹਾ ਸੀ। ਕੋਠੀ ਕਹਿੰਦੇ ਚੰਡੀਗੜ੍ਹ ਦੀ ਹੈ ਤੇ ਕੋਠੀ ਵੀ ਸੁਮੇਧ ਸੈਣੀ ਦੀ ਹੈ, ਔਰ ਕੁਰਕੀ ਦੇ ਪਹਿਲਾਂ ਹੁਕਮ ਹੋਏ ਸੀਗੇ ਤੇ ਫਿਰ ਹਾਈ ਕੋਰਟ ਨੇ ਹੁਕਮਾਂ ਤੇ ਰੋਕ ਲਾਤੀ। ਹੁਣ ਸਵਾਲ ਜਿਹਾ ਇਹ ਉੱਠਦਾ ਕਿ ਭਾਈ ਆਪ ਵਾਲੇ ਜਿਹੜੇ ਹੈਗੇ ਉਹ ਕੁਰਕੀ ਕਰਵਾਉਣਾ ਨਹੀਂ ਚਾਹੁੰਦੇ ਸੀ ਕਿ ਰੋਕ ਨਹੀਂ ਸਕੇ, ਕੀ ਕਾਰਨ ਹੋਇਆ?
ਨਹੀਂ ਦੇਖੋ, ਜਿਹੜੀ ਉਹ ਕੁਰਕੀ ਹੋਈ ਸੀਗੀ, ਦੋ ਕਨਾਲਾਂ ਦੀ ਕੋਠੀ ਆ, ਹਿਸਾਬ ਲਾ ਲਓ, ਬੜਾ ਰੌਲਾ ਪਿਆ ਸੀਗਾ।
ਜੀ, ਚੰਡੀਗੜ੍ਹ ਦੀ ਉਹ ਵੀ। ਹੂੰ।
ਸੁਮੇਧ ਸੈਣੀ ਦੀ ਉਹ ਕੋਠੀ ਅਟੈਚ ਹੋ ਗਈ ਤੇ ਹੁੰਦਾ ਕੀ ਹੈ ਕਿ ਉਹਦੀ ਮਿਆਦ ਵਧਵਾਉਣੀ ਹੁੰਦੀ ਆ।
ਹੂੰ।
ਅਖਬਾਰ ਦੇ ਮੁਤਾਬਕ ਸੁਮੇਧ ਸੈਣੀ ਦੀ ਉਹ ਜਿਹੜੀ ਕੋਠੀ ਨਾਲ ਇਹਨਾਂ ਨੇ ਅਟੈਚ ਕੀਤੀ ਸੀਗੀ, ਉਹਦੀ ਸਰਕਾਰ ਨੇ ਮਿਆਦ ਹੀ ਨਹੀਂ ਵਧਵਾਈ, ਤਾਂ ਕੋਰਟ ਨੇ ਉਹਨੂੰ ਕਹਿ ਲਓ ਕਿ ਮੁਕਤ ਕਰ ਦਿੱਤਾ।
ਹੂੰ। ਜੀ।
ਹੁਣ ਜਦੋਂ ਮੁਕਤ ਕਰ ਦਿੱਤਾ ਤਾਂ ਕੋਰਟ ਨੇ ਨਾਲ ਵੈਸੇ ਰਸਤਾ ਰੱਖਿਆ ਹੈ ਸਰਕਾਰ ਵਾਸਤੇ ਕਿ ਭਾਈ ਤੁਸੀਂ ਜੇ ਇਹਦੇ ਖਿਲਾਫ ਕੋਰਟ 'ਚ ਜਾਣਾ ਚਾਹੋ ਅੱਗੇ ਤਾਂ ਆ ਸਕਦੇ ਹੋ, welcome ਹੈ।
ਹੂੰ। ਜੀ।
ਪਰ ਵੱਡਾ ਸਵਾਲ ਆ ਕਿ ਸੁਮੇਧ ਸੈਣੀ ਵਰਗਾ ਇੱਕ ਸਾਬਕਾ ਵਿਵਾਦਤ ਅਫਸਰ ਹੈ ਜਿਹੜਾ, ਜਿਹਦੇ ਤੇ ਕਈ ਮੁਕੱਦਮੇ ਚੱਲ ਰਹੇ ਨੇ, ਮਸੀਂ ਉਦੋਂ ਕਹਿ ਲਓ ਕਿ ਵਲੇਟੇ 'ਚ ਲਿਆ ਕੈਪਟਨ ਅਮਰਿੰਦਰ ਸਿੰਘ ਨੇ, ਤਾਂ ਤੁਸੀਂ ਇਸ ਤਰ੍ਹਾਂ ਇਹ ਸਭ ਕੁਝ ਜਿਹੜਾ ਹੈ ਉਹ ਆਸਾਨੀ ਨਾਲ ਕਿਵੇਂ ਕਰਨ ਦੇ ਰਹੇ ਹੋ?
ਹੂੰ। ਮੁਕੱਦਮੇ ਚੱਲ ਰਹੇ, ਬਿਲਕੁਲ। ਹੂੰ।
ਸਭ ਇਹਨਾਂ ਦੀਆਂ ਗੱਲਾਂ ਕਮਾਲ ਦੀਆਂ ਨੇ।
ਜੀ ਜੀ। ਹੂੰ।
ਕਿਸੇ ਸੱਜਣ ਨੇ ਪੁੱਛ ਲਿਆ, ਕਹਿੰਦੇ ਜੀ ਕਿ ਮਾਨ ਸਾਹਿਬ ਦਿੱਲੀ ਚਲੇ ਗਏ, ਤੇ ਮੈਂ ਕਿਹਾ ਜੀ ਕੀ ਫਰਕ ਪਿਆ?
ਜੀ।
ਉਹ ਕਹਿੰਦੇ ਜੀ ਕਿ ਫਿਰ ਪੰਜਾਬ ਦਾ ਕੀ ਬਣੇਗਾ? ਮੈਂ ਕਿਹਾ ਤੁਹਾਨੂੰ ਕਮਾਲ ਹੋ ਗਈ ਆ, ਤੁਹਾਨੂੰ ਦੀਦਾ ਨਹੀਂ ਹੈਗਾ,
ਹੂੰ।
ਮੋਤੀਆ ਆਇਆ ਅੱਖਾਂ ਅੱਗੇ।
ਜੀ।
ਅਰੇ ਸਰ, ਜਿਹੜੇ ਗੋਰੇ ਆਏ ਪੰਜਾਬ ਨੂੰ ਉਹ ਸੰਭਾਲ ਰਹੇ ਨੇ, ਕੋਈ ਹੈ ਕੋਈ ਪਰੇਸ਼ਾਨੀ, ਕੋਈ ਦਿੱਕਤ ਹੈ ਤੇ ਦੱਸੋ।
ਹੂੰ। ਬਿਲਕੁਲ।
ਗੋਰੇ ਸੰਭਾਲ ਰਹੇ ਨੇ ਪੰਜਾਬ ਨੂੰ, ਉਹ ਤੇ ਜਾ ਕੇ ਚਾਹੇ ਨਾਈਜੀਰੀਆ ਦੇ ਵਿੱਚ ਕੰਪੇਨ ਕਰ ਲੈਣ, ਕੀ ਫਰਕ ਪੈਂਦਾ?
ਹੂੰ। ਕੀ ਫਰਕ ਪੈਂਦਾ?
ਗੋਰਿਆਂ ਨੇ ਸਭ ਸੈੱਟ ਕਰ ਰੱਖਿਆ ਮਾਮਲਾ, ਗੋਰੇ ਸੰਭਾਲ ਰਹੇ ਨੇ ਪੰਜਾਬ ਨੂੰ।
ਹੂੰ ਹੂੰ। ਜੀ।
ਹੁਣ ਅੱਗੋਂ ਕੋਈ ਜਵਾਬ ਹੋਵੇ ਤੇ ਬੋੜੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੀ ਹਾਲਤ ਦੇਖੋ, ਇਹ ਸੁਮੇਧ ਸੈਣੀ ਵਾਲਾ ਮਸਲਾ ਛੱਡੋ, ਇੱਕ ਕਮੈਂਟ ਵੀ ਆ ਰਿਹਾ ਸੀ, ਮੈਂ ਉਹਦੇ ਤੇ ਵੀ ਗੱਲ ਕਰਨੀ ਚਾਹਾਂਗਾ।
ਜੀ।
ਅਮਰਿੰਦਰ ਸਿੰਘ ਨੇ ਨਾ ਵੈਸੇ ਬਹੁਤ ਪੁੱਠੇ ਕੰਮ ਕੀਤੇ ਆ ਆਪਣੀ ਜ਼ਿੰਦਗੀ 'ਚ, ਕੁਝ ਸਿੱਧੇ ਵੀ ਕੀਤੇ ਹੋਣੇ ਆ, ਹਰੇਕ ਬੰਦਾ ਮੇਰੇ ਵਰਗਾ ਸਾਰੀ ਜ਼ਿੰਦਗੀ ਪੁੱਠੇ ਨਹੀਂ ਕਰਦਾ, ਕੁਝ ਸਿੱਧੇ ਵੀ ਕਰ ਲੈਂਦਾ।
ਹੂੰ। ਜੀ। ਜੀ ਜੀ।
ਪਰ ਸਿਆਸਤ ਦੇ ਵਿੱਚ ਆ ਕੇ ਪਹਿਲਾਂ ਤੇ ਮੁੱਖ ਸੰਸਦੀ ਸਕੱਤਰ, ਸਾਰੇ ਇੰਡੀਆ 'ਚ ਸਿਆਪਾ ਪਾਉਣ ਵਾਲਾ ਪਹਿਲਾਂ ਕੈਪਟਨ ਸੀ, ਉਹ ਰੱਦ ਹੋਇਆ ਕੰਮ, ਫਲਾਣਾ ਵੀ ਮੁੱਖ ਸੰਸਦੀ ਸਕੱਤਰ, ਫਲਾਣਾ ਵੀ।
ਹੂੰ। ਜੀ।
ਫੇਰ ਕੀ ਕੀਤਾ ਅਮਰਿੰਦਰ ਸਿੰਘ ਨੇ, ਇਹ ਕਰ ਦਿੱਤਾ ਸ਼ਾਇਦ ਕਿ ਜਿਹੜਾ ਇਨਕਮ ਟੈਕਸ ਸੀਗਾ ਵਿਧਾਇਕ ਦਾ, ਉਹ ਵੀ ਜਨਤਾ ਭਰੂਗੀ, ਯਾਨੀ ਸਰਕਾਰੀ ਖਜ਼ਾਨੇ ਚੋਂ ਜਾਏਗਾ।
ਹੂੰ। ਜੀ।
ਸਭ ਇੱਕ ਹੋਰ ਸਿਆਪਾ ਪੈ ਗਿਆ ਲੋਕਾਂ ਨੂੰ।
ਹੂੰ।
ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਜੀ ਜੇ ਕੋਈ ਚਾਹੇ ਵਿਧਾਇਕ ਤੇ ਉਹ ਭਰ ਸਕਦਾ, ਕੱਲਾ ਨਾਗਰਾ ਸੀਗਾ ਜਿਸ ਨੇ ਆਪਣਾ ਇਨਕਮ ਟੈਕਸ ਭਰਨਾ ਸਟਾਰਟ ਕੀਤਾ, ਬਾਕੀ ਇਹ ਸਾਰੇ ਹੀ ਜਿਹੜੇ ਕਰੋੜਪਤੀ ਇਹਨਾਂ ਨੂੰ ਪਿੱਸੂ ਪੈ ਗਏ।
ਜੀ ਜੀ। ਹੂੰ। ਨਾਲ ਤਿਆਰ ਜੀ।
ਕੀ ਆ ਤੀਹ ਚਾਲੀ ਹਜ਼ਾਰ ਮਾਸੀ ਟੈਕਸ ਬਣਦਾ ਇਹਨਾਂ ਦਾ।
ਹੂੰ।
ਕਿਸੇ ਨਾ ਭਰਿਆ।
ਕਮਾਲ ਹੈ, ਜਿੱਥੇ ਮੌਕਾ ਮਿਲਦਾ ਛੱਡਦਾ ਕੋਈ ਨਹੀਂ।
ਹੁਣ ਇਹਨਾਂ ਨੇ ਉਸ ਵੇਲੇ ਇੱਕ ਹੋਰ ਪ੍ਰਬੰਧ ਕੀਤਾ ਕਿ ਇਕੱਤੀ ਜਨਵਰੀ ਤੱਕ ਵੀ ਤੁਸੀਂ ਆਪਣੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਦੇ ਵੇਰਵੇ ਜਿਹੜੇ ਆ ਵਿਧਾਨ ਸਭਾ ਦੇ ਪਾਸ ਜਮ੍ਹਾਂ ਕਰਾਓ।
ਹੂੰ।
ਤੇ ਆ ਲਓ, ਕੱਲ੍ਹ ਕੇ ਪਰਸੋਂ ਦੀ ਖਬਰ ਆ ਕਿ ਦੱਸਦੇ ਆ ਕਿ ਆ ਜਿਹੜੇ ਹੁਣ ਬਾਨਵੇਂ ਤਰਾਨਵੇਂ ਤੇ ਇਹਨਾਂ ਦੇ ਹੀ ਆ, ਬਾਕੀ ਦੂਜੇ ਲਾ ਲਓ ਇੱਕ ਸੌ ਸਤਾਰਾਂ ਚੋਂ, ਦੱਸਦੇ ਆ ਕਿ ਕੁਝ ਕੁ ਨੂੰ ਛੱਡ ਕੇ ਬਾਕੀਆਂ ਨੇ ਆਪਦੀ ਜਾਇਦਾਦ ਦੇ ਵੇਰਵੇ ਜਿਹੜੇ ਉਹ ਦਰਜ ਹੀ ਨਹੀਂ ਕਰਵਾਏ, ਉਹ ਕਰਵਾਉਂਦੇ ਹੀ ਨਹੀਂ, ਕਿਉਂਕਿ ਇਹਦੇ ਸੰਬੰਧੀ ਕੋਈ ਕਾਨੂੰਨ ਤੇ ਹੈ ਨਹੀਂਗਾ।
ਜੀ। ਜੀ। ਹੂੰ। ਹੂੰ। ਜੀ ਜੀ।
ਉਹਨਾਂ ਨੂੰ ਪਤਾ ਕਿ ਇਹਦਾ ਬਣਨਾ ਕੀ ਆ, ਕੁਝ ਵੀ ਨਹੀਂ ਬਣਨਾ।
ਜੀ। ਬਿਲਕੁਲ।
ਮਤਲਬ ਕਿ ਤੁਸੀਂ ਇਹ ਅਪੀਲ ਕਰ ਰਹੇ ਹੋ ਕਿ ਯਾਰ ਇਨਕਮ ਟੈਕਸ ਤੁਸੀਂ ਹੋ ਸਕੇ ਤੇ ਆਪਦੀ ਜੇਬ 'ਚ ਭਰ ਦਿਓ, ਤੁਸੀਂ ਰੱਦ ਕਰੋ ਇਹ ਯਾਰ ਤੁਹਾਨੂੰ।
ਹੂੰ।
ਅੱਛਾ, ਅਖੇ ਰੱਬਾ ਰਿਜ਼ਕ ਨਾ ਦੇਈਂ ਪਕਾਉਣਾ ਪਊ।
ਹੂੰ।
ਸਾਡੇ ਵਰਗੇ ਤਾਂ ਕਹਿੰਦੇ ਕਿ ਰੱਬਾ ਇੰਨੇ ਕੁ ਜੋਗੇ ਕਰਦੇ ਕਿ ਤੀਹ ਪਰਸੈਂਟ ਟੈਕਸ ਦੇਣ ਜੋਗੇ ਹੋ ਜਾਈਏ, ਵੀ ਕਿਤੇ ਪੰਜਾਹ ਸੱਠ ਕਰੋੜ ਸੱਤਰ ਕਰੋੜ ਦੀ ਆਮਦਨ ਹੋ ਜਾਏ ਨਾ, ਵੀ ਤੀਹ ਕਰੋੜ ਜਾਂ ਤੀਹ ਪਰਸੈਂਟ, ਮਤਲਬ ਕਿ ਸੌ ਕਰੋੜ ਚੋਂ ਤੀਹ ਕਰੋੜ ਜਾਂ ਤੀਹ ਪਰਸੈਂਟ ਟੈਕਸ ਦੇਣ ਜੋਗੇ ਕਿਤੇ ਹੋ ਜਾਈਏ ਨਾ, ਤੇ ਇੱਕ ਅੱਧੇ ਪਰਸੈਂਟ ਚ ਆ ਜਾਂਗੇ ਇੰਡੀਆ 'ਚ।
ਬਿਲਕੁਲ ਬਿਲਕੁਲ, ਟੈਕਸ ਦੇਣ ਜੋਗੇ ਹੋ ਜਾਈਏ। ਹੂੰ। ਜੀ ਜੀ। ਕਿਆ ਬਾਤ, ਹਾਂ ਬਿਲਕੁਲ। ਹੂੰ।
ਇਹ ਇਹ ਕਹਿੰਦੇ ਆ ਕਿ ਹਾਏ ਸਾਨੂੰ ਤੀਹ ਚਾਲੀ ਹਜ਼ਾਰ ਰੁਪਈਆ ਨਾ ਦੇਣਾ ਪੈ ਜਾਏ, ਹਾਏ ਹਾਏ ਕਰਦੇ ਫਿਰਦੇ ਆ। ਮਤਲਬ ਕਿ ਤੁਸੀਂ ਉਹਨਾਂ ਨੂੰ ਰੱਦ ਕਰਕੇ ਪਰੇ ਮਾਰੋ ਤੇ ਆ ਉਤੋਂ ਜਾਇਦਾਦਾਂ ਦੇ ਵੇਰਵੇ ਆਖੇ ਜੀ ਦਰਜ ਕਰਵਾਓ।
ਬਿਲਕੁਲ। ਜੀ।
ਕੀ ਫਾਇਦਾ ਜਦੋਂ ਕਾਨੂੰਨ ਹੀ ਹੈ ਨਹੀਂ ਇਸ ਤਰ੍ਹਾਂ ਦਾ? ਉਹ ਕਿਸੇ ਨੇ ਕਰਾਏ, ਕਿਸੇ ਨੇ ਨਹੀਂ ਕਰਾਏ। ਹੁਣ ਨਹੀਂ ਕਰਾਉਣ ਵਾਲੇ ਕਿਉਂ ਨਹੀਂ ਕਰਵਾ ਰਹੇ?
ਹੂੰ। ਜੀ।
ਕਿਉਂ? ਕਿਉਂਕਿ ਪਤਾ ਲੱਗ ਜੂ ਪਿਛਲੇ ਸਾਲ ਕਿੰਨੀ ਸੀ, ਐਤਕੀ ਕਿੰਨੀ ਆ।
ਐਤਕੀ ਕਿੰਨੀ ਹੈ ਸੱਚਮੁੱਚ।
ਫਸਦੇ ਆ ਨਾ, ਆਹ ਕਹਾਣੀ ਹੈ ਜੀ।
ਇਹ ਇਹੋ ਤੇ ਡਰ ਮਾਰਦੇ ਆ ਮਿੰਟੂ ਜੀ। ਆ ਬਿਲਕੁਲ ਬਿਲਕੁਲ। ਮਿੱਤਰ ਇੱਕ ਕਹਿ ਰਹੇ ਸੀਗੇ ਕਿ ਭਾਈ ਇਹ ਇਹ ਜਿਹੜਾ ਹੈਗਾ ਨਾ ਸਿਸਟਮ ਆਪਣੇ ਇਦਾਂ ਹੀ ਆ। ਅ, ਰਜਿੰਦਰ ਜੀ ਦੱਸ ਰਹੇ ਨੇ ਕਿ ਸੈਣੀ ਸਾਹਿਬ ਕਹਿੰਦੇ ਅੱਜ ਸ਼ਾਇਦ ਹੜਤਾਲ ਤੇ ਬੈਠੇ ਹੋਏ ਨੇ, ਤੇ ਪਤਾ ਨਹੀਂ ਇਹਦੇ ਬਾਰੇ। ਮਿੰਟੂ ਜੀ, ਇੱਕ ਕਮੈਂਟ ਹੋਰ ਕਿਸੇ ਮਿੱਤਰ ਦਾ ਸੀਗਾ, ਕਰਨ ਸਿੰਘ ਜੀ ਦਾ, ਥੋੜ੍ਹਾ ਜਿਹਾ ਖਬਰ ਤੋਂ ਹਟ ਕੇ, ਪਰ ਮੈਂ ਪੜ੍ਹਦੇ ਹਾਂ। ਕਹਿੰਦੇ ਕਿ ਨੀਡ ਸੁਜੈਸ਼ਨਸ, ਪੰਜਾਬ ਗੌਰਮੈਂਟ ਕਹਿੰਦੇ ਐਨ ਆਰ ਆਈਜ਼ ਦੀ ਜਿਹੜੀ ਨਾ ਹੈਲਪ ਨਹੀਂ ਕਰ ਰਹੀ, ਤੇ ਪਾਸਵਰਡ ਵੈਰੀਫਿਕੇਸ਼ਨ, ਸ਼ਾਇਦ ਪਾਸਪੋਰਟ ਲਿਖਣਾ ਚਾਹੁੰਦੇ ਹੋਣ ਮੈਨੂੰ ਲੱਗਦਾ। ਕਹਿੰਦੇ ਉਹਦੇ 'ਚ ਕੀ ਸਾਨੂੰ ਕਰਨਾ ਚਾਹੀਦਾ ਹੈ, ਜੇ ਕੋਈ ਇਨਫੋਰਮੇਸ਼ਨ ਹੈ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਰਾਹ ਪਾ ਦਿਓ ਜੀ, ਸੁਜੈਸਟ ਕਰ ਦਿਓ।
ਮਤਲਬ ਕਿ N R I,
N R I ਨੇ ਕਹਿੰਦੇ ਇਹਨਾਂ ਨੂੰ ਹੈਲਪ ਚਾਹੀਦੀ ਹੈ, ਪਾਸ ਪਾਸਪੋਰਟ ਵੈਰੀਫਿਕੇਸ਼ਨ ਹੋਣੀ ਹੈ, ਮੈਨੂੰ ਲੱਗਦਾ ਇਹਨਾਂ ਨੇ ਪਾਸਵਰਡ ਵੈਰੀਫਿਕੇਸ਼ਨ ਲਿਖੀ ਹੋਈ ਹੈ।
ਅੱਛਾ ਪਾਸਪੋਰਟ ਵੈਰੀਫਿਕੇਸ਼ਨ ਵਾਸਤੇ,
ਮੈਨੂੰ ਇਹ ਲੱਗ ਰਿਹਾ ਕਿ ਪਾਸਪੋਰਟ ਹੋਣਾ ਚਾਹੀਦਾ ਹੈ।
ਤੇ ਉਹਦੇ ਵਿੱਚ ਪਾਸਪੋਰਟ ਦੀ ਵੈਰੀਫਿਕੇਸ਼ਨ ਜਿਹੜੀ ਹੈ ਉਹਦੇ 'ਚ ਤਾਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਵੈਰੀਫਿਕੇਸ਼ਨ ਤੇ ਹੋ ਜਾਣੀ ਚਾਹੀਦੀ ਆ ਕਿ ਇਹ ਉਧਰ ਨੇ, ਥੋੜਾ ਜਿਹਾ ਕਲੀਅਰ ਹੋਵੇ ਨਾ।
ਪਾਸਪੋਰਟ, ਹਾਂਜੀ, ਉਹਨਾਂ ਨੇ ਵੀ ਕਰੈਕਟ ਕਰ ਦਿੱਤਾ। ਹੂੰ। ਜੀ। ਹੂੰ।
ਜਾਂ ਤੁਸੀਂ ਇੱਦਾਂ ਕਰੋ ਜੀ, ਸਾਨੂੰ ਮੇਲ ਕਰ ਦਿਓ ਜੀ, ਮੇਲ ਫਾਰਵਰਡ ਹੋ ਜਾਏਗਾ।
ਹਾਂ, ਥੋੜ੍ਹਾ ਜਿਹਾ ਤੁਸੀਂ।
ਬਸ ਤੁਸੀਂ ਇਹ ਕਹਿ ਦਿਓ ਕਿ ਪ੍ਰੋਗਰਾਮ ਦੇ ਵਿੱਚ ਸਵਾਲ ਪੁੱਛਿਆ ਸੀਗਾ, ਤਾਂ ਮੇਲ ਫਾਰਵਰਡ ਹੋ ਜਾਏਗਾ ਤੇ ਤੁਸੀਂ ਮੈਨੂੰ ਦੱਸ ਦੇਣਾ ਤਫਸੀਲ ਦੇ ਨਾਲ।
ਹੂੰ। ਜੀ ਜੀ।
ਜੇ ਮੈਂ ਹੈਲਪ ਕਰ ਸਕਦਾ ਹੋਇਆ ਜੀ ਮੈਂ ਜ਼ਰੂਰ ਕਰ ਦੂੰਗਾ ਜੀ, ਜੇ ਨਾ ਵੀ ਹੋਇਆ ਮੈਂ ਪੁੱਛ ਕੇ ਵੀ ਕਰ ਦੂੰਗਾ ਜੀ, ਕਿਸੇ ਪੁਲਿਸ ਅਫਸਰ ਤੋਂ ਵੀ ਪੁੱਛ ਲਾਂਗੇ, ਬਹੁਤ ਆਪਣੇ ਬੇਲੀ ਹੈਗੇ ਆ।
ਹੂੰ ਹੂੰ ਹੂੰ।
ਠੀਕ ਹੈ ਨਾ ਜੀ, ਆਪਾਂ ਇੰਨਾ ਕਰ ਸਕਦੇ ਹਾਂ ਜੇ ਕੋਈ ਭੈਣ ਭਰਾ ਦੀ ਕਿਸੇ ਦੀ ਇਮਦਾਦ ਹੋ ਜਾਵੇ।
ਜੀ ਜੀ। ਜੀ ਜੀ।
ਇੱਕ ਹੋਰ ਮੇਲ ਆਇਆ ਜੀ ਮੇਰੇ ਇੱਕ ਪਰਸਨਲ ਫਰੈਂਡ ਦਾ, ਉਹ ਮੈਨੂੰ ਮੇਲ ਮਿਲ ਗਿਆ ਤਾਂ ਉਹਨਾਂ ਨੇ ਨੰਬਰ ਮੰਗਿਆ ਸੀ ਅਬੋਹਰ ਵਾਲਿਆਂ ਨੇ, ਉਹ ਵੀ ਮੈਂ ਸ਼ਨੀਵਾਰ ਸਾਰੇ ਚੱਕ ਦੂੰਗਾ ਮੈਂ ਜਿੰਨੇ ਪੈਂਡਿੰਗ ਪਏ ਆ ਜੀ, ਕਰ ਦਿਆਂਗੇ ਕੋਈ ਗੱਲ।
ਜੀ। ਹੂੰ। ਜੀ ਜੀ ਜੀ। ਲਓ ਜੀ, ਮੇਲ I D ਵੀ ਤੁਹਾਨੂੰ ਪੋਸਟ ਕਰਤੀ ਹੈ ਕਮੈਂਟ ਬਾਕਸ ਦੇ ਵਿੱਚ, ਤੁਹਾਨੂੰ ਕਿਸੇ ਨੇ ਜ਼ਰੂਰਤ ਹੈ ਤੇ ਤੁਸੀਂ ਭਾਈ ਰੱਖ ਵੀ ਸਕਦੇ ਹੋ, ਕਦੇ ਫੇਰ ਜ਼ਰੂਰਤ ਪਵੇ ਤਾਂ।
ਹਾਂਜੀ ਹਾਂਜੀ, ਕੋਈ ਕੋਈ ਗੱਲ ਨਹੀਂ ਹੈ ਜੀ। ਹਾਂਜੀ ਹਾਂਜੀ, ਤੇ ਉਹ ਆਪਾਂ ਕਰ ਦਿਆਂਗੇ ਵੀ ਕਿੱਥੇ ਅੜਚਨ ਹੈ, ਜਦੋਂ ਕਲੀਅਰ ਹੋ ਜਾਏਗਾ ਆਪਾਂ ਨੂੰ, ਤੇ ਜਿੰਨੀ ਕੁ ਆਪਾਂ ਹੈਲਪ ਕਰ ਸਕਦੇ ਹੋ, ਕਿਉਂਕਿ ਦੇਖੋ ਆਪਣਾ ਕੰਮ ਹੈ ਰਸਤਾ ਦੱਸਣਾ ਜੀ, ਆਪਾਂ ਕੋਈ ਅਥਾਰਟੀ ਤਾਂ ਹੈ ਨਹੀਂਗੇ ਕਿ ਅਸੀਂ ਕਹਿ ਦਈਏ ਕਿ ਲਓ ਜੀ ਹੋ ਗਿਆ ਕੰਮ ਜੀ।
ਹੂੰ। ਜੀ ਜੀ ਜੀ। ਤਾਂ ਹੀ ਮੈਂ ਤੁਹਾਡੇ ਤੋਂ ਪੁੱਛਿਆ ਕਿ ਕਈ ਵਾਰੀ ਧਿਆਨ 'ਚ ਹੁੰਦਾ ਕਿ ਭਾਈ ਚਲੋ ਕਿਸੇ ਨੂੰ ਰਾਹ ਪੈ ਜਾਂਦਾ।
ਹਾਂਜੀ ਹਾਂਜੀ, ਨਹੀਂ ਜੀ, ਉਹ ਕਲੀਅਰ ਹੋ ਜਾਏਗੀ ਨਾ ਗੱਲ ਤੇ ਫਿਰ ਆਪਾਂ ਜ਼ਰੂਰ ਕਰਾਂਗੇ।
ਜੀ ਜੀ ਜੀ। ਬਿਲਕੁਲ ਬਿਲਕੁਲ। ਕੁਲਵੰਤ ਜੀ, ਆਪਾਂ ਇਸ 'ਤੇ ਗੱਲ ਕਰ ਚੁੱਕੇ ਹਾਂ ਜੀ ਪਹਿਲਾਂ, ਇਹਨਾਂ ਦੇ ਕਾਫੀ ਰੌਲੇ ਜਿਹੜੇ ਸੀ, ਆਪਾਂ ਸਾਰਿਆਂ ਦਾ ਹੀ ਖੈਰ ਜ਼ਿਕਰ ਥੋੜ੍ਹਾ ਥੋੜ੍ਹਾ ਕੀਤਾ ਹੈ।
ਨਹੀਂ, ਅੱਜ ਤੇ ਹੁਣ ਆਪਾਂ ਦੇਖੋ ਰੌਲਾ ਇੱਕ ਤਰ੍ਹਾਂ ਨਾਲ ਤੁਹਾਡੇ ਸਾਹਮਣੇ ਹੀ ਟੈਸਟ ਕਰ ਲਿਆ ਜੀ, ਠੀਕ ਹੈ ਨਾ ਜੀ, ਤੇ ਕੋਈ ਚੱਕਰ ਨਹੀਂ ਹੈਗਾ।
ਜੀ। <laughs> ਜੀ।
ਹੁਣ ਗੱਲ ਇਹ ਹੈ ਕਿ ਉਸ ਚੀਜ਼ ਦੇ ਵਿੱਚ ਆਪਾਂ ਕੀ ਕਹੀਏ, ਇਹ ਤੇ ਆਪਣੇ ਆਪ ਜੋ ਚੁਣੇ ਹੋਏ ਨੁਮਾਇੰਦੇ ਆ।
ਹੂੰ।
ਮੈਂ ਅੱਗੇ ਵਾਰ-ਵਾਰ ਗੱਲ ਕਹਿਣਾ ਹੁੰਦਾ ਸੁਖਮ ਸਾਹਿਬ ਕਿ ਸਾਡੀ ਐਡੀ ਮਾੜੀ ਕਿਸਮਤ ਆ ਕਿ ਸਾਨੂੰ ਇੱਕ ਸੌ ਸਤਾਰਾਂ ਏ
ਹੂੰ। ਹੂੰ।
ਤੇ ਵੀਹ ਕੁ ਮੈਂਬਰ ਪਾਰਲੀਮੈਂਟ, ਕਿੰਨੇ ਹੋ ਗਏ ਇੱਕ ਸੌ ਸੈਂਤੀ, ਤੇ ਬਾਈ ਤੇਈ ਸਾਨੂੰ ਐਸ ਐਸ ਪੀ, ਬਾਈ ਤੇਈ ਸਾਨੂੰ ਡੀ ਸੀ।
ਹੂੰ। ਜੀ।
ਇਹ ਨਹੀਂ ਸਿਰੇ ਦੇ ਮਿਲਦੇ, ਜਿੱਦਣ ਇਹ ਮਿਲ ਜਾਣ ਐਨ ਗੱਲਾਂ ਟਿਕਾਣੇ ਲੱਗ ਜਾਣਗੀਆਂ।
<laughs> ਬਿਲਕੁਲ।
ਆ ਇੰਨੇ ਕੁ ਬੰਦੇ ਸਾਨੂੰ ਚਾਹੀਦੇ ਜੀ।
ਐਡਾ ਐਡਾ ਵੱਡਾ ਸੂਬਾ ਹੈ ਤੇ ਡੇਢ ਸੌ ਦੋ ਸੌ ਬੰਦਾ ਚਾਹੀਦਾ ਬਸ।
ਆ ਡੇਢ ਸੌ ਦੋ ਸੌ ਬੰਦੇ ਜਿੱਦਣ ਮੱਤ ਮਿਲੀ ਵਾਲੇ ਹੋ ਗਏ, ਵਿਜ਼ਡਮ ਵਾਲੇ ਹੋ ਗਏ, ਜੁਰਤ ਵਾਲੇ ਹੋ ਗਏ, ਲੋਕ ਪੱਖੀ ਹੋ ਗਏ, ਆਪੋ ਆਪਣੀ ਜ਼ਿੰਮੇਵਾਰੀ ਆਜ਼ਾਦਾਨਾ ਢੰਗ ਨਾਲ ਨਿਭਾਉਣ ਵਾਲੇ ਹੋ ਗਏ, ਤੇ ਗੱਲ ਅੜੂਗੀ ਕਿਹੜੀ ਦੱਸੋ?
ਜੀ। ਹੂੰ। ਜੀ ਜੀ। ਹੂੰ।
ਐਮ ਐਲ ਏ ਹੋ ਗਏ, ਐਮ ਪੀ ਹੋ ਗਏ, ਐਸ ਐਸ ਪੀ ਹੋ ਗਏ, ਡੀ ਸੀ ਹੋ ਗਏ, ਹੋਰ ਕੀ ਹੁੰਦਾ ਜ਼ਿਲ੍ਹਿਆਂ 'ਚ ਦੱਸੋ ਮੈਨੂੰ, ਹਲਕਿਆਂ 'ਚ ਹੋਰ ਕੀ ਹੁੰਦਾ?
ਜੀ ਜੀ। ਬਿਲਕੁਲ ਬਿਲਕੁਲ। ਹੂੰ।
ਤੇ ਜਦੋਂ ਸਾਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਟੱਕਰਦੇ ਆ, ਉਹ ਆਂਦੇ ਯੁੱਗ ਨੂੰ ਯੁੱਗ ਟੱਕਰਿਆ, ਅਸੀਂ ਵੀ ਉਹੋ ਜਿਹੇ ਆ ਗਾਂ, ਉਹ ਉਹੋ ਜਿਹੇ ਆ, ਉਹ ਇੱਥੋਂ ਜਿੱਤ ਜਾਂਦੇ ਆ।
ਹੂੰ। <laughs> ਸਹੀ ਗੱਲ ਹੈ।
ਤੇ ਤੁਸੀਂ ਦੇਖ ਲਓ ਕਿ ਮਤਲਬ ਪੰਜ ਸਾਲਾਂ ਦੇ ਵਿੱਚ ਉਹ ਚੰਡੀਗੜ੍ਹ ਕਿੰਨਾ ਰਹਿੰਦੇ ਆ ਤੇ ਹਲਕੇ 'ਚ ਕਿੰਨਾ ਰਹਿੰਦੇ ਆ।
ਹੂੰ। ਹਲਕੇ 'ਚ ਕਿੰਨਾ ਰਹਿੰਦੇ, ਬਿਲਕੁਲ।
ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਬਣੇ ਆ ਵੀਰ, ਇਹ ਤੇ ਜ਼ਿਆਦਾਤਰ ਰਹਿੰਦੇ ਪ੍ਰਚਾਰਾਂ ਦੇ ਵਿੱਚ ਆ, ਇਹਨਾਂ ਨੂੰ ਇਹ ਬੜੀ ਵਿਪਤਾ ਪਈ ਆ, ਠੀਕ ਹੈ ਨਾ।
ਹੂੰ। ਸਿਰਾ ਹੀ ਲਾ ਜੀ। ਹੂੰ।
ਉਹ ਮਤਲਬ ਕਿ ਇੱਥੇ ਚੋਣ ਆ ਗਈ ਹੈ ਜੀ, ਇੱਥੇ ਚੋਣ ਆ ਗਈ, ਚੋਣ ਨੇ ਨਹਾਉਣ ਕੀਤੇ ਹੋਏ ਨੇ।
ਹੂੰ।